ਕੈਨੇਡਾ ਗਈ ਸੀ ਇਹ 2021 ਦੇ ਵਿੱਚ ਗਈ ਸੀ 8ਵੇਂ ਮਹੀਨੇ ਦੇ ਵਿੱਚ ਇਹ ਤੇ ਸਾਨੂੰ ਤਾਂ ਫਿਰ ਇਹ ਬੜੀ ਹੱਸਮੁਖ ਸੀਗੀ ਵਧੀਆ ਜੌਬ ਕਰਦੀ ਸੀ ਬੈਲ ਸੈਟਲਡ ਸੀਗੀ ਕੈਨੇਡਾ ਚ ਉੱਥੇ ਨੇ ਆਪ ਦਾ ਸਾਰਾ ਕੁਝ ਰੱਖਾਇਆ ਸੀ ਗੱਡੀ ਗੁੱਡੀ ਸਭ ਕੁਝ ਦੇ ਲਈ ਪੂਰੀ ਬੈਲ ਸੈਟਲਡ ਸੀਗੀ ਕਿਉਂਕਿ ਜੌਬ ਇਹਨੂੰ ਪਰਮਨੈਂਟ ਜੌਬ ਮਿਲੀ ਹੋਈ ਸੀ ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ ਉਦੋਂ ਕੁਝ ਘੰਟਿਆਂ ਬਾਅਦ ਹੀ ਪਤਾ ਲੱਗਿਆ ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਨੂੰ ਬਹੁਤ ਜ਼ਿਆਦਾ ਚੱਲਣ ਔਖਾ ਹੋ ਗਿਆ। ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਜੇ ਕਿਸ ਤਰ੍ਹਾਂ ਦੀ ਗੱਲ ਹੈ? ਮੇਰੇ ਨਾਲ ਆਖਰੀ ਵਾਰ 20 ਤਰੀਕ ਦੀ ਨਾਈਟ ਦੀ ਗੱਲ ਹੋਈ ਸੀਗੀ ਉਹ 20 ਤਰੀਕ ਆਪਾਂ ਉਹਨਾਂ ਤੋਂ ਅੱਗੇ ਆ ਉਹ ਪਿੱਛੇ ਨੇ ਵੀ ਉਸ ਨੂੰ 20 ਦਿਨs ਪਹਿਲੇ ਗੱਲ ਹੋਈ ਸੀ ਉਹਨਾਂ ਦੇ ਸਵੇਰੇ ਹਾਂ ਹਾਂ ਸੀ 21 ਤਰੀਕ ਨੂੰ ਵਿਸ਼ਿੰਗ 20 ਤਰੀਕ ਦੀ ਸ਼ਾਮ ਨੂੰ ਹੋਈ ਸੀ ਸ਼ਾਮ ਇਹਨਾਂ ਬੰਰੀਂ ਇੱਧੇ ਆ ਦਿੱਤੀ ਉਹ ਹਾਂ ਹਾਂ ਕਾਰਨ ਪਤਾ ਲੱਗੇ ਕਿੰਨਾ ਹੋਈ ਸੀ ਕੁਸ਼ਮ ਨਹੀਂ ਉਹ ਤਾਂ ਰੁਟੀਨ ਦੀ ਤਰ੍ਹਾਂ ਤੇ ਜਾਂਦੀ ਸੀ ਖੁਸ਼ ਖੁਸ਼ ਸੀਗੀ ਪੂਰੀ ਉਹ ਇੰਡੀਆ ਨੂੰ ਪੂਰੀ ਖੁਸ਼ੀ ਨਾਲ ਆਉਣਾ ਹੈਗਾ ਇੰਡੀਆ ਬਸ ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ ਕੋਈ ਕੋਈ ਗੱਲਬਾਤ ਨਹੀਂ ਸੀ ਕਰੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕੀ ਕੰਮ ਕੀ ਕਰਦੀ ਸੀ ਤੇ ਕੰਮ ਉਹ ਹਸਪੀਟਲ ਜੌਬ ਕਰਦੀ ਸੀ ਪਰਮਨੈਂਟ ਜੌਬ ਸੀਗੀ ਉਹ ਵੀ ਉੱਥੇ 12-12 ਘੰਟੇ ਜੌਬ ਸੀ ਪਹਿਲੇ 2 ਦਿਨ ਸਤੋਂ ਸਵੇਰ ਦੇ 7:00 ਤੱਕ ਹੀਲੇ 2 ਦਿਨ ਸਤ ਤੋਂ ਰਾਤ ਦੇ 7:00 ਤੇ ਚਾਰ ਉਹਨਾਂ ਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਉਹੀ ਗਵਰਨਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ ਉਹਦੇ ਹਿਸਾਬ ਨਾਲ ਚੱਲਦੀ ਸੀਗੀਆਂ। ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀਗੀ। ਉਹ ਕਦੇ ਉਹ ਡਿਊਟੀ ਦਾ ਕਦੇ ਉਹਦਾ ਇਹੋ ਜਿਹਾ ਕੋਈ ਬਿਹੇਵ ਆਇਆ ਸੀਗਾ। ਰੈਗੂਲਰ ਸੀਗੀ ਡਿਊਟੀਆਂ ਦੇ ਉੱਤੇ। ਕਦੇ ਕੋਈ ਤੰਗ ਆਣੀ ਦੀ ਗੱਲ ਨਹੀਂ ਕਰਦੇ ਸੀ ਤੇ ਜੇ ਕੋਈ ਤੰਗ ਨਾ ਸਾਡੇ ਨਾਲ ਕਦੇ ਕੋਈ ਤੰਗ ਪ੍ਰੇਸ਼ਾਨੀ ਦੀ ਕਿਸੇ ਨਾਲ ਕੋਈ ਗੱਲ ਉਹਨੇ ਸਾਡੇ ਨਾਲ ਤਾਂ ਕਦੇ ਕੁਝ ਸ਼ੇਅਰ ਨਹੀਂ ਕੀਤੀ। ਪੀਆਰ ਬੋਕੀ ਮੇਰੇ ਆ ਪਈ। ਪੀਆਰ ਪਈ ਹੋਈ ਸੀ ਬਸ 11 ਮਹੀਨੇ ਚੋਂ ਦੀ ਪੀਆਰ ਆ ਜਾਣੀ ਸੀ। 5ਵੇਂ 6ਵੇਂ ਮਹੀਨੇ ਦੀ ਪੀਆਰ ਪਾਈ ਹੋਈ ਸੀ ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ 6 ਮਹੀਨੇ ਲੱਗਣਗੇ ਪੀਆਰ ਉਹਨੋਂ ਆ ਜਾਣਾ ਸੀਗਾ ਨਵੰਬਰ ਚ ਨਹੀਂ ਆਉਗੀ ਦਸੰਬਰ ਚ ਆ ਜਾਂਦੀ ਆ ਜਾਂਦੀ ਪੀਆਰ ਵਿਆਹ ਨਹੀਂ ਕਰਾਂਗੇ ਵਿਆਹ ਦੀਆਂ ਤਿਆਰੀਆਂ ਕਰਦੇ ਸੀਗੇ ਵਿਆਹੂ ਵੀ ਇੰਡੀਆ ਆਊਗੀ ਵਿਆਹ ਕਰਕੇ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਕਿਨੇ ਹੀ ਕੁੱਤਿਆਂ ਕਿਤੇ ਦੇ ਕੇ ਉਹ ਮੈਂ ਖੁਦ ਤੋਂ ਤਾਰਨ ਮੱਧ ਤੱਕ ਪਤਾ ਲੱਗਿਆ ਕੋਈ ਕੋਈ ਕੰਮ ਬਸੇ ਉਹਦੋਂ ਹੀ ਪੁਲਿਸ ਨਹੀਂ ਉਦੋਂ ਹੀ ਪੁਲਿਸ ਨੇ ਆਏ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਜ ਦਿੱਤਾ ਤੇ ਕੀ ਗੱਲਬਾਤ ਹੋਈਆ ਤੇ ਐ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕੈਨੇਡਾ ਦੇ ਵਿੱਚ ਕੈਨੇਡਾ ਉਹ ਛੱਡ ਕੇ ਨਿਕਲ ਚੁੱਕੇ ਆਂ ਇੰਡੀਆ ਲੈਣ ਵਾਸਤੇ ਫੇ ਬੇਟੀ ਐਫਰਟ ਚ ਕਰ ਰਹੀ ਆ ਉੱਥੇ ਕੈਨੇਡਾ ਦੇ ਵਿੱਚ ਉਹਨੂੰ ਹੀ ਪਤਾ ਸਾਨੂੰ ਤਾਂ ਉਰੇ ਬੈਠਿਆਂ ਨੂੰ ਕੀ ਪਤਾ ਹੁਣ ਕੀ ਕਰਨਾ ਕੀ ਨਾ ਕਰਨਾ ਕੀ ਨਾ ਕਰਨਾ ਕੀ ਨਾਮ ਰੇਂਦਰ ਪਾਰਸਿਨ ਖਾਲਸਾ ਕਿਤਾ ਦੇ ਦਾ ਤੋਂ ਮਾਲੇ ਦੀ ਕਿਉਂ ਕੀ ਜਾ ਅਮਰੀਕਾ ਕੈਨੇਡਾ ਦੇ ਦਿੱਤਾ ਕਰੀ ਦੇਖੋ ਪਰਿਵਾਰ ਨੂੰ ਹੀ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਜੇ ਬੱਚੀ ਦੀ ਹੁਣ ਨਖਸਿੰਘ ਦੀ ਜੋਬ ਕਰ ਰਹੀ ਸੀ ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀ ਹੁਣ ਕਿਉਂ ਬੱਚੇ ਬਾਹਰ ਜਾਣ ਦੇਖੋ ਅੱਜ ਹਾਲਾਤੇ ਹੋ ਗਏ ਕੈਨੇਡਾ ਚ ਨਸ਼ਾ ਦਾ ਦੌਰ ਚੱਲ ਪਿਆ ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕਿਸੇ ਗਲਤ ਕੰਮ ਕਰੇਗਾ ਇਹ ਵੀ ਜਿਹੜਾ ਬੱਚੇ ਦੀ ਦੇਖੀ ਹੋਈ ਹੈ ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕਾਰਾ ਕੀਤਾਗਾ ਅਤੇ ਦੇਖੋ ਹਰੇਕ ਨੂੰ ਆਸ ਹੁੰਦੀ ਆ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੌਬ ਕਰੇ ਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾਗਾ ਵਿਆਹ ਦੇ ਚੌ ਚੱਲ ਰਹੇ ਸੀਗੇ ਖੁਸ਼ੀਆਂ ਚੱਲ ਰਹੀਆਂ ਸੀ ਇਹ ਜਵਾਨ ਬੱਚੀ ਸੀ ਵੈਲ ਸੈਟਡ ਸੀਗੀ ਆਪਣੇ ਕੰਮ ਆਪ ਕਰ ਰਹੀ ਸੀਗੀ ਕੋਈ ਪਰਿਵਾਰ ਤੇ ਬਜਨ ਨਹੀਂ ਸੀਗਾ ਬੜੀ ਖੁਸ਼ ਸੀਗੀ ਖੁਸ਼ਦੀ ਵੀ ਬੱਚਾ ਸੀਗਾ ਸਾਡਾ ਜਵਾਨ ਦਾ ਬੱਚਾ ਹੀ ਬਹੁਤ ਖੁਸ਼ੀਬੀਤ ਸੀਗਾ ਤੇ ਕੋਈ ਟੈਨਸ਼ਨ ਨਹੀਂ ਸੀ ਪਰ ਬਹੁਤ ਮਾੜਾ ਹੋਇਆ ਇਸਾਰੇ ਪਰਿਵਾਰ ਨੂੰ ਤੇ ਸਾਡੇ ਮਾਲੇ ਨੂੰ ਬਹੁਤ ਬੜਾ ਏ ਘਾਟਾ ਪੈਗਾ ਪਰਿਵਾਰ ਦਾ ਪਿਆਰ ਤੇ ਸਾਡੀ ਬੱਚੀ ਜਿਹੜੀ ਗਈ ਹੈ ਬਹੁਤ ਮਾੜਾ ਹੋਇਆ ਤੇ ਸਰਕਾਰ ਨੂੰ ਉਸ ਤਾਈ ਬੇਨਤੀ ਕਰਦੇ ਆ ਵੀ ਦੇਖੋ ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ ਸਾਡੇ ਬੱਚੇ ਕਿਉਂ ਬਾਹਰ ਜਾਣ ਤੇ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ ਅਮਰ ਜੀ ਜੀ ਅਮਰ ਜੀ ਕੀ ਕਹਿੰਦਾ ਤੁਸੀਂ ਅੰਮ੍ਰਿਤਪੁਰ ਤੋਂ ਹਾਂ ਜੀ ਅਮਰਪੁਰ ਤੋਂ ਹੀ ਲੱਗਦੀ ਮੈਨੂੰ ਕਿੱਥੇ ਜੀ ਲੱਗਦੀ ਕੀ ਹੋਏਗਾ ਕੁਰੀਤੋਂ ਇਹ ਖੁੱਬ ਵਧੀਆ ਰੂਟੀਨ 'ਚ ਕੰਮ ਤੇ ਜਾਂਦੀ ਸੀ ਜੀ ਬਹੁਤ ਹਾਸਮੁਖ ਸੀ ਬਹੁਤ ਹੀ ਮਿਹਨਤੀ ਸੀਗੀ ਸਾਨੂੰ 20 ਤਰੀਕ ਨੂੰ ਗੱਲ ਵੀ ਹੋਈ ਆ ਕਿ ਡੈਡੀ ਮੈਂ ਆਉਂਗੀ 1 ਮਹੀਨੇ ਤੱਕ ਮੇਰੀ ਪੀਆਰ ਹੋ ਜਾਣੀ ਹੈ ਜੋਦਗੜ੍ਹ ਬਾਗ ਮੈਂ ਆ ਜੂਗੀ ਛੁੱਟੀ ਲੈ ਕੇ ਤੇ ਕੀ ਇਸ ਤਰ੍ਹਾਂ ਹੋ ਗਿਆ ਕਿ ਦਸ ਦਿਨ ਤੋਂ ਸਾਨੂੰ ਬੱਸ ਉੱਪਰ ਕਰਾ ਕੇ ਆਪਣੀ ਡਿਊਟੀ ਤੇ ਜਾ ਰਹੀ ਸੀਗੀ ਉਸ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ ਤੇ 24 ਘੰਟੇ ਮਸੂ ਬੰਦ ਰਿਹਾ ਪਿੱਤੇ ਜੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ ਪੇੜ ਜਦੋਂ ਉਹਨੇ ਐਡਾਪਟਰ ਲਖਾਈ ਉੱਤੇ ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ ਤੇ ਉਸ ਤੋਂ ਬਾਅਦ ਫਿਰ ਉਹਦੀ ਪਛਾਣ ਕੀਤੀ ਨਹੀਂ ਹਾਂ ਜੀ ਕੀ ਮੰਗ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ ਪਰਿਵਾਰ ਵੀ ਬਹੁਤ ਹੈ ਟੁਮੋਤਾ ਜੀ ਪਤਾ ਨੂੰ ਬਸ ਉਹ ਰਾਜਮਾਹਤਮਾ ਕਰੇ ਵੀ ਸਾਡੀ ਕੇਟਿੰਗ ਪਤੀ ਆਖਦੀ ਉਹਦੀ ਦਰਵਾਜ਼ਾ ਪੂਰੇ ਕਰਨੇ ਚਾਹੁੰਦੇ ਆ ਵੀ ਚੱਲੇ ਕੇ ਸੀ ਉਹਦੀ ਯਾਰੋ ਦੀ ਸਾਡੇ ਜੀ ਦੀ ਵੱਤ ਤੋਂ ਵੱਧ ਹੋ ਗਈ